ਜੀ। ਸਰਦਾਰ Kulwant Singh.
1182 number ਜੀ।
ਡਾਕਟਰ ਬਲਜੀਤ ਕੌਰ ਜੀ, ਸਮਾਜਿਕ ਨਿਆਂ ਮੰਤਰੀ, ਮਾਣਯੋਗ ਸਮਾਜਿਕ ਨਿਆਂ ਮੰਤਰੀ।
ਆਨਰੇਬਲ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੈਂਬਰ ਸਾਹਿਬ ਨੂੰ ਦੱਸਣਾ ਚਾਹਾਂਗੀ ਕਿ ਹਾਂਜੀ।
ਮੇਰਾ ਖਿਆਲ ਜਵਾਬ ਤਾਂ ਚਲਾ ਗਿਆ ਹੋਣਾ। ਸਰ, ਕੋਈ ਸਪਲੀਮੈਂਟਰੀ ਹੈ ਤਾਂ ਜਵਾਬ ਤਾਂ ਰਿਟਨ ਆ ਗਿਆ ਹੋਵੇਗਾ ਤੁਹਾਨੂੰ।
ਠੀਕ।
ਜੀ।
ਸਪੀਕਰ ਸਾਹਿਬ, ਮੈਂ ਆਪ ਦੇ ਮਾਧਿਅਮ ਰਾਹੀਂ ਮੈਡਮ ਨੂੰ ਦੱਸਣਾ ਚਾਹੁੰਦਾ ਹਾਂ ਬਈ ਸਾਲ ਨਹੀਂ, ਪਹਿਲਾਂ ਮੈਂ ਦੱਸਣਾ ਜੀ, ਫਿਰ ਪੁੱਛਣਾ।
ਪੁੱਛ ਲਓ। ਚਲੋ।
ਮੇਰੀ ਬੇਨਤੀ ਹੈ। ਇਸ ਸਾਲ 2023-24 ਦੇ ਵਿੱਚ 240 ਕਰੋੜ ਰੁਪਈਆ ਦਾ ਵਜ਼ੀਫਾ ਦੇਣਾ ਸੀ, ਜਿਹਦੇ ਅਗੇਂਸਟ 202 ਕਰੋੜ ਰੁਪਈਆ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ 37 ਕਰੋੜ ਰੁਪਈਆ ਬਕਾਇਆ ਹੈ 2023-24, 22-23। ਔਰ ਸੈਂਟਰ ਸਰਕਾਰ ਨੇ ਦੇਣਾ ਸੀ 360 ਕਰੋੜ ਰੁਪਈਆ ਔਰ ਉਹਦੇ ਵਿੱਚ 308 ਕਰੋੜ ਦੇਤਾ ਤੇ 52 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਦੇਣਾ ਹੈ। ਐਦਾਂ ਹੀ ਜੀ 23-24 ਦੇ ਵਿੱਚ 600 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਦੇਣਾ ਸੀ ਔਰ ਉਹਦੇ ਵਿੱਚੋਂ 303 ਕਰੋੜ ਰੁਪਈਆ ਦਿੱਤਾ ਤੇ ਸੈਂਟਰ ਸਰਕਾਰ ਨੇ 916 ਕਰੋੜ ਰੁਪਈਆ ਦੇਣਾ ਸੀ ਤੇ ਉਹ 309 ਕਰੋੜ ਰੁਪਈਆ ਸੈਂਟਰ ਨੇ ਦਿੱਤਾ ਤੇ 607 ਕਰੋੜ ਰੁਪਈਆ ਬਕਾਇਆ। ਸੈਂਟਰ ਆ ਜਿਹੜਾ, ਸਰਕਾਰ ਹੈ ਜਿਹੜੀ, ਉਹ 60% ਦਿੰਦੀ ਹੈ ਤੇ ਸਟੇਟ ਸਰਕਾਰ 40% ਦਿੰਦੀ ਆ ਤੇ ਉਸ ਰੇਸ਼ੋ ਨਾਲ ਸੈਂਟਰ ਸਰਕਾਰ ਨੇ 60-40 ਦੀ ਰੇਸ਼ੋ ਨਾਲ ਆਪਣਾ ਪੂਰਾ ਜਿਹੜਾ ਹਿੱਸਾ ਇਹ ਕਰਤਾ ਹੈ। ਲੇਕਿਨ ਬਕਾਇਆ ਜਿਹੜਾ ਉਹ 22-23 ਦਾ 95 ਕਰੋੜ ਰੁਪਈਆ ਰਹਿੰਦਾ ਤੇ 23-24 ਦਾ ਜਿਹੜਾ ਰਹਿੰਦਾ ਉਹ 910 ਕਰੋੜ ਰੁਪਈਆ ਰਹਿੰਦਾ। ਔਰ 24-25 ਦਾ ਵੀ ਮੇਰਾ ਖਿਆਲ ਹੈ ਵੀ 6 ਮਹੀਨੇ ਲੰਘ ਚੁੱਕੇ ਨੇ, ਉਹਦਾ ਅਜੇ ਕੁਝ ਨਹੀਂ ਪਤਾ ਵੀ ਕੋਈ ਦਿੱਤਾ ਕਿ ਨਹੀਂ ਦਿੱਤਾ। ਜਦੋਂ ਵਜ਼ੀਫਾ ਇੰਨਾ ਲੇਟ ਜਾਊਗਾ ਤਾਂ ਮੈਂ ਇਹ ਸਮਝਦਾ ਫਿਰ ਬੱਚੇ ਪੜ੍ਹਾਈ ਕਿੱਦਾਂ ਕਰਨਗੇ, ਕਿਉਂਕਿ ਸਕੂਲ ਦੇ ਵਿੱਚ ਫੀਸ ਵੀ ਮੰਗਦੇ ਨੇ ਜਾਂ ਫਿਰ ਜੋ ਪੜ੍ਹਾਈ ਵਾਸਤੇ ਜਦੋਂ ਫੀਸ ਮੰਗਦੇ ਤਾਂ ਬੱਚਿਆਂ ਦੇ ਮਾਪਿਓ ਨੂੰ ਔਖਾ ਹੋ ਕੇ ਫੀਸ ਦੇਣੀ ਪੈਂਦੀ ਆ।
ਸਵਾਲ ਪੁੱਛ ਲਓ ਜੀ।
ਸੋ ਮੇਰੀ ਬੇਨਤੀ ਇਹ ਹੈ ਵੀ ਮੰਤਰੀ ਸਾਹਿਬਾਨ ਨੂੰ ਮੈਨੂੰ ਇਹ ਦੱਸਣ ਦੀ ਖੇਚਲ ਕਰਨਗੇ ਵੀ ਇਹ ਪੈਸਾ ਜਿਹੜਾ ਇਹ ਕਦੋਂ ਤੱਕ ਦੇ ਦਿੱਤਾ ਜਾਊਗਾ।
ਮੰਤਰੀ ਜੀ।
ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗੀ ਕਿ ਜੋ 2022-23 ਦੀ ਗੱਲ ਕੀਤੀ ਗਈ ਹੈ, ਉਸ ਦੇ ਵਿੱਚ ਜੋ ਪੈਂਡਿੰਗ ਅਮਾਉਂਟ ਦੱਸੀ ਗਈ ਹੈ, ਉਹਦੇ ਵਿੱਚ ਕੁਝ ਵਿਦਿਆਰਥੀ, ਤਕਰੀਬਨ 20,000 ਵਿਦਿਆਰਥੀ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਬੈਂਕ ਖਾਤੇ ਆਧਾਰ ਸੀਡ ਨਹੀਂ ਹੋਏ ਸੀ, ਕਿਉਂਕਿ ਕੁਝ ਫਾਰਮੈਲਿਟੀਆਂ ਜ਼ਰੂਰੀ ਹੁੰਦੀਆਂ ਨੇ ਸਕਾਲਰਸ਼ਿਪ ਦੇ ਲਈ। ਇਸੇ ਤਰ੍ਹਾਂ 23-24 ਦੌਰਾਨ 17,500 ਵਿਦਿਆਰਥੀ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਬੈਂਕ ਖਾਤੇ ਆਧਾਰ ਸੀਡ ਨਹੀਂ ਹੋਏ ਸੀ। ਉਸ ਤੋਂ ਬਿਨਾਂ ਜਿਹੜੀ ਅਸੀਂ 2023-24 ਲਈ 611 ਕਰੋੜ ਦੀ ਗੱਲ ਕੀਤੀ ਹੈ, ਉਸ ਦੇ ਵਿੱਚ 366 ਕਰੋੜ ਰੁਪਈਆ ਜਿਹੜਾ ਐਡ ਕੀਤਾ ਅਸੀਂ, ਉਹ ਜਿਹੜੀ ਪਹਿਲਾਂ ਰਹਿੰਦੀ ਬਕਾਇਆ ਰਾਸ਼ੀ 17 ਤੋਂ 20 ਦੇ ਦੌਰਾਨ, 2017 ਤੋਂ 2020 ਦੇ ਦੌਰਾਨ ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ ਗਈ ਸੀ ਔਰ ਉਸ ਦੇ ਜੋ ਵੀ ਰੀਜ਼ਨ ਬਣੇ ਉਹ ਪੈਂਡਿੰਗ ਰਹੀ ਸੈਂਟਰ ਵੱਲੋਂ ਵੀ ਔਰ ਸਟੇਟ ਵੱਲੋਂ ਵੀ। ਪਰ ਸਾਡੀ ਸਰਕਾਰ ਨੇ 2017 ਤੋਂ 20 ਦੌਰਾਨ ਵੀ ਜੋ 40% ਬਕਾਇਆ ਰਾਸ਼ੀ ਬਣਦੀ ਸੀ, 366 ਕਰੋੜ, ਉਹ ਬੱਚਿਆਂ ਦੇ ਖਾਤਿਆਂ ਦੇ ਵਿੱਚ ਪਾਈ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਸਾਡੇ ਵੱਲੋਂ ਕਿਤੇ ਵੀ ਕੋਈ ਅਣਗਹਿਲੀ ਵਰਤੀ ਗਈ ਹੈ। ਅਸੀਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਜੋ ਬੱਚੇ ਇਸ ਲਾਭ ਤੋਂ ਵਾਂਝੇ ਰਹੇ, ਉਹਨਾਂ ਨੂੰ ਵੀ ਇਹ ਲਾਭ ਦੇਣ ਜਾ ਰਹੇ ਹਾਂ ਔਰ 991 ਕਾਲਜ ਨੇ ਜਿਨ੍ਹਾਂ ਨੂੰ ਅਸੀਂ 17 ਤੋਂ 20 ਦੌਰਾਨ ਜੋ ਪੈਂਡਿੰਗ ਪਏ ਸੀ, ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ ਗਈ ਸੀ, ਉਹਨਾਂ ਨੂੰ ਅਸੀਂ ਇਸ ਸਾਲ ਦੌਰਾਨ ਦਿੱਤੀ ਹੈ। ਇਸੇ ਤਰ੍ਹਾਂ 2024-25 ਦੌਰਾਨ ਵੀ ਅਸੀਂ 2,60,000 ਬੱਚਿਆਂ ਦਾ ਜਿਹੜਾ ਟੀਚਾ ਮਿੱਥਿਆ ਹੋਇਆ ਕਿ ਇੰਨੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦੇਵਾਂਗੇ ਔਰ ਕਿੰਨੇ ਬੱਚੇ ਅਪਲਾਈ ਕਰਦੇ ਆ ਪੋਰਟਲ ਦੇ ਉੱਪਰ, ਉਸ ਤੋਂ ਬਾਅਦ ਇਹ ਪੈਸਾ ਜਿਹੜਾ ਉਹਨਾਂ ਦੇ ਖਾਤਿਆਂ 'ਚ ਚਲਾ ਜਾਏਗਾ।
Thank you. Sardar Kulwant Singh ji.
ਮੇਰਾ ਸਵਾਲ ਇਹ ਸੀ ਸਪੀਕਰ ਸਾਹਿਬ ਵੀ ਬਕਾਇਆ ਰਾਸ਼ੀ ਕਦੋਂ ਦਿੱਤੀ ਜਾਊਗੀ? ਆਪਾਂ ਦੇ ਕੀ ਰਹੇ ਹਾਂ, ਕਿੰਨੇ ਨੂੰ ਦੇ ਰਹੇ ਹਾਂ, ਕਦੋਂ ਦੇਣਾ ਹੈ, ਉਹ ਅਲੱਗ ਗੱਲ ਹੈ। ਜਿਹੜੀ ਰਾਸ਼ੀ ਦੇਣ ਵਾਲੀ ਰਹਿੰਦੀ ਆ ਉਹ ਕਦੋਂ ਤੱਕ ਦੇ ਦਿੱਤੀ ਜਾਊਗੀ?
ਠੀਕ ਜੀ,
ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਉਹ ਮੇਰੀ ਤਸੱਲੀ ਕਰਾ ਦੇਣ ਵੀ ਉਹ ਕਦੋਂ ਤੱਕ ਜਾਰੀ ਕਰ ਦਿੱਤੀ ਜਾਊਗੀ।
thank you ਜੀ। ਜੀ ਮੰਤਰੀ ਜੀ।
ਮੈਂ ਇਹ ਦੱਸਣਾ ਚਾਹਾਂਗੀ ਕਿ ਬਕਾਇਆ ਰਾਸ਼ੀ ਜਿਹੜੀ ਹੈ ਉਹ 17 ਤੋਂ 20 ਦੌਰਾਨ ਜੋ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਗਈ, ਉਹਨਾਂ ਕਾਲਜਾਂ ਦੀ ਹੀ ਬਕਾਇਆ ਰਾਸ਼ੀ ਹੈ ਔਰ ਉਹਦੇ ਵਿੱਚ ਅਸੀਂ ਜੋ 92 ਕਰੋੜ ਦੀ ਹੋਰ ਡਿਮਾਂਡ ਜਿਹੜੀ ਅਸੀਂ ਫਾਈਨਾਂਸ ਡਿਪਾਰਟਮੈਂਟ ਕੋਲ ਕੀਤੀ ਹੋਈ ਹੈ, ਜੋ ਅਸੀਂ ਸਰਕਾਰੀ ਕਾਲਜਾਂ ਨੂੰ ਦੇਣੀ ਹੈ, ਸੋ ਇਹ ਅੰਡਰ ਕੰਸੀਡਰੇਸ਼ਨ ਹੈ ਔਰ ਜਲਦੀ ਹੀ ਅਸੀਂ ਇਹ ਪੈਸਾ ਵੀ ਦੇ ਦੇਵਾਂਗੇ।
Thank you. ਠੀਕ ਹੈ, ਠੀਕ ਹੈ ਸਰ, ਠੀਕ ਠੀਕ, ਵਾਹ, ਠੀਕ ਹੈ ਜੀ। ਸਰਦਾਰ ਕਰਮਵੀਰ।